ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ Fazilka ਪੁਲਿਸ ਜਿਨ੍ਹਾਂ ਨੇ ਅੱਜ ਬਹੁਤ ਹੀ ਵੱਡੀ ਕਾਰਵਾਈ ਕੀਤੀ ਹੈ, ਮੈਂ ਵਧਾਈ ਦਿੰਦਾ ਪੰਜਾਬ ਪੁਲਿਸ ਨੂੰ ਔਰ Fazilka ਪੁਲਿਸ ਨੂੰ, ਜਿਨ੍ਹਾਂ ਨੇ ਅੱਜ Fazilka ਦੇ ਪਿੰਡ ਥੇਹਕਲੰਦਰ ਤੋਂ 1,15,000 ਦੇ ਕਰੀਬ ਨਸ਼ੀਲੇ ਕੈਪਸੂਲ ਦੀ ਬਰਾਮਦਗੀ ਕੀਤੀ ਹੈ ਔਰ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਹੈ। ਇਸ ਤੋਂ ਕੁਝ ਦਿਨ ਪਹਿਲਾਂ Fazilka ਪੁਲਿਸ ਨੇ ਹੀ ਤਕਰੀਬਨ 5,86,000 ਦੇ ਕਰੀਬ ਨਸ਼ੀਲੇ ਕੈਪਸੂਲ ਅਤੇ ਗੋਲੀਆਂ ਬਰਾਮਦ ਕੀਤੀਆਂ ਸੀ। ਮੈਂ ਸਾਡੀ Fazilka ਪੁਲਿਸ ਨੂੰ, ਸਾਡੇ ਐਸਐਸਪੀ ਸਾਹਿਬ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਨੂੰ, ਉਹਨਾਂ ਦੀ ਸਾਰੀ ਟੀਮ, ਸੀਆਈਏ ਸਟਾਫ ਦੇ ਸਬ ਇੰਸਪੈਕਟਰ ਸਰਦਾਰ ਜੁਗਰਾਜ ਸਿੰਘ ਜੀ ਨੂੰ, ਥਾਣਾ ਸਦਰ ਦੇ ਐਸਐਚਓ ਸਰਦਾਰ ਹਰਦੇਵ ਸਿੰਘ ਬੇਦੀ ਜੀ ਨੂੰ, ਸਾਡੇ ਡੀਐਸਪੀ ਸਬ ਡਿਵੀਜ਼ਨ Fazilka ਦੇ ਤਰਸੇਮ ਮਸੀਹ ਜੀ ਨੂੰ ਮੈਂ ਵਧਾਈ ਦਿੰਦਾ, ਜਿਨ੍ਹਾਂ ਨੇ ਅੱਜ ਬਹੁਤ ਵੱਡੀ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਹੈ। ਔਰ ਇਹ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੋਈ ਹੈ, ਇਹ ਜਿਹੜੀ ਲੋਕਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਇਸ ਜਗ੍ਹਾ ਤੇ ਜਿਹੜੇ ਲੋਕ ਨੇ ਨਸ਼ਾ ਵੇਚਦੇ ਨੇ, ਤਾਂ ਪੁਲਿਸ ਨੇ ਜਿਹੜਾ ਅੱਜ ਥੇਹਕਲੰਦਰ ਪਿੰਡ ਹੈ ਉੱਥੇ ਰੇਡ ਕੀਤੀ ਔਰ 1,15,000 ਦੇ ਕਰੀਬ ਨਸ਼ੀਲੇ ਕੈਪਸੂਲ, ਜਿਹਨੂੰ ਆਪਾਂ ਪ੍ਰੈਗਾ ਕੈਪਸੂਲ ਲੋਕ ਕਹਿ ਦਿੰਦੇ ਨੇ, ਆਮ ਹੀ ਜਿਹੜੀ ਲੋਕਾਂ ਦੀ ਜ਼ਬਾਨ ਤੇ ਸੀ ਪ੍ਰੈਗਾ ਕੈਪਸੂਲ, ਤਾਂ ਉਹ ਜਿਹੜੇ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਨੇ 1,15,000 ਦੇ ਕਰੀਬ। ਔਰ ਮੈਂ ਲੋਕਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਪੁਲਿਸ ਨੂੰ, ਸਾਡੀ Fazilka ਪੁਲਿਸ ਨੂੰ ਇਤਲਾਹ ਦਿੱਤੀ ਔਰ ਉਸ ਤੋਂ ਬਾਅਦ ਜਿਹੜੀ ਵੱਡੀ ਕਾਰਵਾਈ Fazilka ਪੁਲਿਸ ਨੇ ਕੀਤੀ ਹੈ। ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ Aam Admy Party ਦੀ ਪੰਜਾਬ ਸਰਕਾਰ, ਯੁੱਧ ਨਸ਼ਿਆਂ ਵਿਰੁੱਧ ਇਸ ਸਰਕਾਰ ਨੇ ਛੇੜਿਆ ਹੋਇਆ ਹੈ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਰਕਾਰ ਨੇ ਜੰਗ ਛੇੜੀ ਹੈ ਨਸ਼ਿਆਂ ਦੇ ਖਿਲਾਫ, ਇਹਨੂੰ ਕਾਮਯਾਬੀ ਮਿਲ ਰਹੀ ਹੈ। ਔਰ ਮੈਂ ਵਧਾਈ ਦਿੰਦਾ ਫਿਰ ਤੋਂ Fazilka ਪੁਲਿਸ ਨੂੰ ਔਰ ਲੋਕਾਂ ਨੂੰ ਇਹ ਅਪੀਲ ਕਰਦਾ, ਜੋ ਪੰਜਾਬ ਦੀ Aam Admy Party ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੈ, ਆਪਾਂ ਸਾਰੇ ਸਰਕਾਰ ਦਾ ਸਾਥ ਦਈਏ, ਪੰਜਾਬ ਪੁਲਿਸ ਦਾ, Fazilka ਪੁਲਿਸ ਦਾ ਸਾਥ ਦਈਏ। ਜੇ ਹੋਰ ਵੀ ਤੁਹਾਨੂੰ ਕੋਈ ਲੱਗਦਾ ਕਿਤੇ ਕੋਈ ਨਸ਼ਾ ਵੇਚਦਾ ਹੈ ਤਾਂ ਸਾਡੇ ਤੱਕ ਇਨਫੋਰਮੇਸ਼ਨ ਪਹੁੰਚਾਈ ਜਾਵੇ, ਪੁਲਿਸ ਤੱਕ ਪਹੁੰਚਾਈ ਜਾਵੇ, ਸਰਕਾਰ ਤੱਕ ਪਹੁੰਚਾਈ ਜਾਵੇ। ਸਾਡੇ ਕਿਸੇ ਵੀ ਪੁਲਿਸ ਦੇ ਅਫਸਰ ਸਾਹਿਬਾਨਾਂ ਤੱਕ ਜਿਹੜੀ ਹੈ ਨਸ਼ਾ ਵੇਚਣ ਵਾਲਿਆਂ ਦੀ ਇਨਫੋਰਮੇਸ਼ਨ ਪਹੁੰਚਾਈ ਜਾਵੇ।
ਨਾਲ ਦੀ ਨਾਲ ਹੀ ਉਸ ਤੇ ਨਸ਼ਾ ਵੇਚਣ ਵਾਲੇ ਤੇ ਕਾਰਵਾਈ ਹੋਊਗੀ। ਔਰ ਮੇਰੀ ਇੱਕ ਹੋਰ ਬੇਨਤੀ ਹੈ, ਆਪਾਂ ਸਾਰੇ ਸਮਾਜ ਨੂੰ ਆਪਾਂ ਨਸ਼ਿਆਂ ਤੋਂ ਜਿਹੜਾ ਮੁਕਤ ਕਰਨਾ ਹੈ ਔਰ ਜੇ ਕੋਈ ਨਸ਼ਾ ਕਰਦਾ ਹੈ, ਆਪਾਂ ਨੂੰ ਕਿਤੇ ਪਤਾ ਲੱਗਦਾ, ਕਿਸੇ ਨੂੰ ਵੀ ਪਤਾ ਲੱਗਦਾ ਤੁਹਾਨੂੰ ਕੋਈ ਨਸ਼ਾ ਕਰਦਾ ਤੁਹਾਡੇ ਆਸ-ਪਾਸ, ਉਹਦੀ ਵੀ ਇਨਫੋਰਮੇਸ਼ਨ ਦਿੱਤੀ ਜਾਵੇ। ਨਸ਼ਾ ਜਿਹੜਾ ਕਰਨ ਵਾਲਾ ਉਹ ਤਸਕਰ ਨਹੀਂ ਹੈ, ਨਸ਼ਾ ਕਰਨ ਵਾਲਾ ਇੱਕ ਮਰੀਜ਼ ਹੈ, ਉਹਦਾ ਆਪਾਂ ਇਲਾਜ ਕਰਾਈਏ। ਸਰਕਾਰ ਬਿਲਕੁਲ ਮੁਫਤ ਜਿਹੜਾ ਇਲਾਜ ਹੈ ਉਸ ਨਸ਼ਾ ਕਰਨ ਵਾਲਿਆਂ ਦਾ ਕਰ ਰਹੀ ਹੈ। ਉਹਨਾਂ ਨੂੰ ਮਰੀਜ਼ ਦੇ ਤੌਰ ਤੇ ਵੇਖਦੇ ਹੋਏ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦਈਏ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ, ਨਾ ਹੀ ਕੋਈ ਖੇਡਾਂ ਵੱਲ ਉਹਨਾਂ ਦੀ ਰੁਚੀ ਵਧਾਈ, ਨਾ ਹੀ ਉਹਨਾਂ ਨੂੰ ਕੋਈ ਨੌਕਰੀਆਂ ਵੱਲ ਲਾਇਆ। ਤਾਂ ਇਹ ਸਾਰੀਆਂ ਜਿਹੜੀਆਂ ਨਲਾਇਕੀਆਂ ਪਿਛਲੀਆਂ ਸਰਕਾਰਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ, ਉਹ ਜਿਹੜਾ ਸੁਧਾਰ ਹੈ ਹੁਣ ਤੁਹਾਡੀ ਆਪਣੀ ਆਮ ਲੋਕਾਂ ਦੀ Aam Admy Party ਦੀ ਸਰਕਾਰ ਕਰ ਰਹੀ ਹੈ। ਇਹ ਜਿਹੜੀਆਂ ਕਾਰਵਾਈਆਂ ਨੇ ਪੁਲਿਸ ਦੀਆਂ, ਇਹ ਅੱਗੇ ਵੀ ਲਗਾਤਾਰ ਜਾਰੀ ਰਹਿਣਗੀਆਂ। ਤੁਸੀਂ ਵੇਖਿਆ ਹੋਣਾ ਕੁਝ ਦਿਨ ਪਹਿਲਾਂ Ladhuka ਦੇ ਆਸ-ਪਾਸ ਇੱਕ ਨਸ਼ਾ ਵੇਚਣ ਵਾਲਾ ਤਸਕਰ ਪਕੜਿਆ ਗਿਆ, ਜਿਹਦੇ ਐਨਕਾਊਂਟਰ ਕੀਤਾ ਗਿਆ, ਜਿਹਦੇ ਗੋਲੀ ਵੀ ਲੱਗੀ, ਉਹਦੇ ਕੋਲੋਂ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ, ਨਜਾਇਜ਼ ਅਸਲਾ ਵੀ ਬਰਾਮਦ ਕੀਤਾ ਗਿਆ। ਔਰ ਇਹ ਜਿਹੜੀਆਂ ਕਾਰਵਾਈਆਂ ਨੇ, ਜੇ ਕੋਈ ਗਲਤ ਕੰਮ ਕਰੇਗਾ, ਨਸ਼ਾ ਵੇਚੇਗਾ, ਉਹਨਾਂ ਦੇ ਘਰ ਵੀ ਢਾਏ ਜਾਣਗੇ। ਫਿਰ ਤੋਂ Fazilka ਪੁਲਿਸ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਅੱਜ ਬਹੁਤ ਵੱਡੀ ਜਿਹੜੀ ਕਾਮਯਾਬੀ ਹਾਸਲ ਕੀਤੀ ਹੈ। 1,15,000 ਦੇ ਕਰੀਬ ਜਿਹੜੇ ਨਸ਼ੀਲੇ ਕੈਪਸੂਲ ਨੇ ਉਹ ਬਰਾਮਦ ਕੀਤੇ ਨੇ। ਫਿਰ ਤੋਂ ਮੈਂ ਸਾਰੇ ਲੋਕਾਂ ਦਾ, Fazilka ਵਾਸੀਆਂ ਦਾ, ਜੋ ਨਸ਼ੇ ਦੇ ਖਿਲਾਫ ਇਸ ਯੁੱਧ ਦੇ ਵਿੱਚ ਆਪਣਾ ਸਾਥ ਦੇ ਰਹੇ ਨੇ, ਮੈਂ ਉਹਨਾਂ ਦਾ ਫਿਰ ਤੋਂ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ ਜੀ।